ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦੇ ਵੱਲੋਂ ਹਲਕਾ ਵਿਧਾਇਕ ਜਗਤਾ ਸਿੰਘ ਦਿਾਲਪੁਰਾ ਦੇ ਨਾਲ ਸਮਰਾਲਾ ਦੀ ਤਹਿਸੀਲ ਦੇ ਵਿੱਚ ਅਚਾਨਕ ਹੀ ਚੈਕਿੰਗ ਕੀਤੀ ਗਈ। ਤਹਿਸੀਲ ਦੇ ਅੰਦਰ ਕੁਝ ਕਰਮਚਾਰੀਆਂ ਦੇ ਨਾਲ ਮੰਤਰੀ ਵੱਲੋਂ ਗੱਲਬਾਤ ਕੀਤੀ ਤੇ ਤਹਿਸੀਲ ਵਿੱਚ ਚੱਲ ਰਹੇ ਕੰਮ ਕਾਜ ਬਾਰੇ ਜਾਣਕਾਰੀ ਹਾਸਲ ਕੀਤੀ। ਚੈਕਿੰਗ ਦੌਰਾਨ ਮੰਤਰੀ ਹਰਦੀਪ ਸਿੰਘ ਮੁੰਡਿਆ ਨੇ ਤਹਿਸੀਲ ਵਿੱਚ ਆਏ ਲੋਕਾਂ ਨਾਲ ਵੀ ਗੱਲਬਾਤ ਕੀਤੀ। ਹਲਕਾ ਵਿਧਾਇਕ ਜਗਤਾ ਸਿੰਘ ਦਿਾਲਪੁਰਾ ਨੇ ਦੱਸਿਆ ਕਿ ਦਫ਼ਤਰ ਦੇ ਵਿੱਚ ਸਟਾਫ ਨੂੰ ਲੈ ਕੇ ਚੈਕਿੰਗ ਕੀਤੀ ਗਈ ਹੈ। पर मौके ते ਇਸ ਦਫਤਰ ਦੇ ਸਟਾਫ ਦੇ ਵੱਲੋਂ ਕੁਝ ਅਸਾਮੀਆਂ ਖਾਲੀ ਦੱਸੀਆਂ ਗਈਆਂ ਜਿਸ ਦਾ ਕੰਮ ਆਪਸ ਵਿੱਚ ਵੰਡ ਕੇ ਕੀਤਾ ਜਾ ਰਿਹਾ ਹੈ ਹਲਕਾ ਵਿਾਇਕ ਨੇ ਵੀ ਦੱਸਿਆ ਕਿ ਕੈਬਨਿਟ ਮੰਤਰੀ ਨੇ ਭਰੋਸਾ ਦਿਵਾਇਆ ਕਿ ਖਾਲੀ ਅਸਾਮੀਆਂ ਜਲਦ ਹੀ ਭਰੀਆਂ ਜਾਣਗੀਆਂ ਅੱਜ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੇ ਜਿਹੜੀ ਅੱਜ ਰੇਡ ਹੋਈ ਆ ਉਹ ਰੂਟੀਨ ਚੈਕਿੰਗ ਕੀਤੀ ਇੱਥੇ ਤੇ ਉਹਦੇ ਵਿੱਚ ਜਾ ਕੇ ਜੋ ਸਵੰਧ ਸਮੱਸਿਆਵਾਂ ਵੀ ਦੱਸੀਆਂ ਸਾਬ ਨੇ ਭੜੀਆਂ ਤੇ ਇਹ ਦੇਖਿਆ ਕਿ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ ਮੰਤਰੀ ਸਾਹਿਬ ਸਪਿਰਸ ਸਦਰ ਤਧਰੇ ਆਏ ਉਹ ਉਹਨਾਂ ਨੇ ਰਿਪੋਰਟ ਸੁਣ ਕੇ ਵੀ ਤਸਦੀਕ ਜਿਵੇਂ ਕਿ ਕੁਝ ਬੋਲੋ ਟੰਟੇ ਨਾਲ ਜੁਮੇਵਾਰੀ ਚੱਕੇ ਹੋਏ ਨੇ ਕੁਲਕਲ ਦੇ ਬੰਦੇ ਨੇ ਉਹ ਸਭ ਸਟਾਫ ਦੀ ਲੋੜ ਹੈਗੀ ਆ ਤੇ ਬਾਕੀ ਲੋਕਾਂ ਦੀ ਮੁਸ਼ਕਲ ਸੁਣੀ ਗਈਆਂ ਬਾਕੀ ਸਭ ਕੁਝ ਸਹੀ ਚੱਲਦਾ ਜੀ ਦੇ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ ਰਜਿਸਟਰੀ ਸਭ ਸਹੀ ਹੋ ਰਿਹਾ ਤੇ ਇੱਕ ਵਾਰ ਚਿੰਚ ਚੈਕਿੰਗ ਕੀਤੀ ਕੋਈ ਕੰਪਲੇਟ ਵਗੈਰਾ ਕੋਈ ਬਿਲਕੁਲ ਕੰਪਲੇਟ ਨਹੀਂ ਸੀਗੀ ਬਸ ਇਹ ਚਾ ਦੇਖਵਾ ਸੀ ਕਿ ਵੀ ਸਵੇਰ ਟਾਈਮ ਤਾਬ ਤਾਂ ਹਾਜ਼ਰ ਨਹੀਂ ਸਾਰੇ ਹਾਜ਼ਰ ਪਾ ਗਏ ਤਸੀਦਾ ਨਹੀਂ ਸੀ ਕਿਉਂਕਿ ਉਹਨਾਂ ਦੀ ਡਿਊਟੀ ਉਹ ਜਿਹੜਾ ਉਹਨਾਂ ਨੂੰ ਮਿਲਿਆ ਚਾਰਜ ਉਤਾਂ ਅੱਜ ਚੰਗਾ ਹਾਂ ਸਭ ਸਿਬ ਸਿਬ ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਹੈ ਮੁੰਡਿਆ ਸਾਹਮਣੇ ਤੇ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਆ ਉਹਨਾਂ ਦੀ ਜਿਹੜੀ ਥਾਂ ਦੀ ਗੱਲ ਕਰੀਏ ਤਾਂ ਘਾਟਾ ਕਾਫੀ ਹਾਂ ਉਹੀ ਗੱਲ ਹੋਈ ਆ ਉਹ ਜਦੋਂ ਪੁੱਛਿਆ ਗਿਆ ਜਦੋਂ ਮੰਤਰੀ ਸਾਹਿਬ ਨਾਲ ਗੱਲ ਦਸਤਾਂ ਦੱਸਿਆ ਉਹਨਾਂ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਅਜੇ ਹੈਗੇ ਨੇ ਕਰਮਚਾਰੀ ਵੀ ਜਿਲਿਆਂ ਤੋਂ ਦੋ-ਦੋ ਜਾਂ ਤਿੰਨ-ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ ਤੇ ਵੀ ਜਿਹੜੀ ਇਹ ਹੈਗੀ ਆ ਫਰਕ ਕਿ ਛੇਤੀ ਜਲਦੀ ਤੋਂ ਜਦੋਂ ਖੜੇ ਜਾਵੇ ਸਟਾਫ ਪੂਰਾ ਕੀਤਾ ਜਾਵੇ